ਮਨ ਮੇਰੇ ਨਾਮ ਰਤੇ ਸੁਖ ਹੋਏ। O my mind, attend to the Naam, you shall find peace. ਮਨ ਮੇਰੇ ਨਾਮ ਰਤੇ, ਮੇਰਿਆ ਮਨਾ, ਮੇਰਿਆ ਦਿਲਾ, ਮੇਰੀਏ ਸੋਚੇ, ਮੇਰੀਏ ਅਕਲੇ, ਮੇਰੀਏ ਬੁੱਧੀਏ, ਮੇਰੀਏ ਸਿਆਣਪੇ, ਜੇ ਤੂੰ ਨਾਮ ਰਤੇ, ਨਾਮ ਦਾ ਮਤਲਬ ਹੈ ਗੁਰੂ ਦੁਆਰਾ ਦਿੱਤੀਆਂ ਗਈਆਂ ਚੰਗੀਆਂ ਸਿੱਖਿਆਵਾਂ, ਚੰਗੀਆਂ ਆਦਤਾਂ, ਅਦਬੀਅਤ ਆਦਤਾਂ। ਰਤੇ, ਰਤੇ ਦਾ ਮਤਲਬ ਹੁੰਦਾ ਰੰਗੇ। ਜੇ ਤੂੰ ਉਹਨਾਂ ਆਦਤਾਂ ਦੇ ਵਿੱਚ ਰੰਗਿਆ ਜਾਏਗਾ ਤਾਂ ਜੀਵਨ ਦੇ ਵਿੱਚ ਸੁੱਖ ਭੋਗੇਗਾ। ਨਾਮ ਰਤੇ ਸੁਖ ਹੋਏ। ਜੀਵਨ ਦੇ ਵਿੱਚ ਸੁੱਖਾਂ ਦੀ ਸ਼ੈਲੀ ਨੂੰ, ਸੁੱਖਾਂ ਦੀ ਸੂਚੀ ਨੂੰ, ਸੁੱਖਾਂ ਦੀ ਇੱਕ ਤਰ੍ਹਾਂ ਦੀ ਜੀਵਨ ਦੇ ਵਿੱਚ ਪ੍ਰਾਪਤੀ ਦੇ ਲਈ ਤੂੰ ਇੱਕ ਗੱਲ ਦਾ ਨਿਯਮ ਜਿਹੜਾ ਉਹ ਆਪਣੇ ਬਚਨਬੱਧ ਹੋ ਕੇ ਗੁਰੂ ਪ੍ਰਤੀ ਆਪਣੇ ਜੀਵਨ ਚ ਲਿਆਈ। ਉਹ ਇਹ ਕਿ ਜੇ ਗੁਰੂ ਦੇ ਕਹੇ ਤੇ ਚੱਲੇਗਾ, ਜੀਵਨ ਦੇ ਵਿੱਚ ਸੁੱਖ ਹੀ ਸੁੱਖ ਪ੍ਰਾਪਤ ਹੋਣਗੇ। ਗੁਰੂ ਤੇਰੀਆਂ ਚੰਗੀਆਂ ਆਦਤਾਂ ਦਾ ਗਹਿਣਾ ਹੀ ਹੈ। ਆਪਣੇ ਆਪ ਦੇ ਵਿੱਚ ਚੰਗੀਆਂ ਆਦਤਾਂ ਪੈਦਾ ਕਰ ਲੈ, ਲੋੜਵੰਦਾਂ ਦਾ ਸਹਾਰਾ ਬਣਨ ਲੱਗ ਜਾ। ਮਾੜੀਆਂ ਆਦਤਾਂ, ਕਿਸੇ ਦਾ ਕੰਮ ਖਰਾਬ ਕਰਨਾ, ਨਿੰਦਾ, ਚੁਗਲੀ, ਦਵੈਸ਼, ਮੰਦ ਸ਼ਬਦਾਵਲੀ, ਗਾਲਾਂ ਕੱਢਣੀਆਂ, ਲੜਾਈ ਝਗੜਿਆਂ ਤੋਂ ਦੂਰ ਹੋ ਜਾ। ਸਭ ਦੇ ਵਿੱਚੋਂ ਵਾਹਿਗੁਰੂ ਦੇ ਦਰਸ਼ਨ ਕਰ, ਤੇਰਾ ਜੀਵਨ ਸਫਲ ਤੇ ਤੂੰ ਦੁੱਖ ਦੇ ਵਿੱਚ ਵੀ ਸੁੱਖ ਅਨੁਭਵ ਕਰਨ ਲੱਗ ਜਾਏਗਾ।